ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my another vlog. So ਅੱਜ ਮੈਂ ਜਿਹੜੀ ਆ ਥੋੜ੍ਹੀ ਜਿਹੀ ਤਿਆਰੀ ਕਰਨ ਲੱਗੀ ਹਾਂ। ਸਵੇਰ ਦਾ ਟਾਈਮ ਆ 10 ਵਜੇ ਦਾ। ਸੋ ਬ੍ਰੇਕਫਾਸਟ ਜਿਹੜਾ ਹੋ ਗਿਆ ਆ ਅਤੇ ਹੁਣ ਮੈਂ ਇੱਕ ਕੌਲੀ ਛੋਲਿਆਂ ਦੀ ਦਾਲ ਜਿਹੜੀ ਆ ਭਿਉਂ ਕੇ ਰੱਖ ਦਿੱਤੀ ਆ। ਅੱਜ ਇੱਕ ਬਹੁਤ ਹੀ ਟੇਸਟੀ ਅਤੇ ਕਰਾਰੀ ਜਿਹੀ ਚੀਜ਼ ਬਣਾਉਣੀ ਆ। ਸੋ ਵਲੌਗ ਦੇ ਨਾਲ ਜੁੜੇ ਰਹੋ ਅਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਇਸ ਦੇ ਨਾਲ ਹੀ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਵੀਡੀਓ ਜੇ ਪਸੰਦ ਆਵੇ ਤਾਂ ਉਸ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ। ਸੋ ਮੈਂ ਆਪਣੇ ਇੱਕ ਲਾਸਟ ਵਲੌਗ ਵਿੱਚ ਸ਼ੇਅਰ ਕੀਤਾ ਸੀਗਾ ਕਿ ਮੈਂ ਮੂਲੀਆਂ ਅਤੇ ਗਾਜਰਾਂ ਦਾ ਅਚਾਰ ਪਾਉਣਾ ਆ। ਸੋ ਮੈਂ ਮੂਲੀ ਅਤੇ ਗਾਜਰ ਜਿਹੜੀ ਧੋ ਕੇ ਰੱਖੀ ਹੋਈ ਸੀਗੀ। ਸੋ ਹੁਣ ਜਿਹੜਾ ਆ ਉਹਨਾਂ ਨੂੰ ਮੈਂ ਛਿੱਲ ਕੇ ਅਤੇ ਲੈਂਥ ਵਾਈਜ਼ ਜਿਹੜਾ ਆ ਉਹ ਮੈਂ ਕੱਟ ਲਿਆ ਆ। ਇਸ ਤੋਂ ਬਾਅਦ ਜਿਹੜੀ ਇਸ ਨੂੰ ਲਵਾਉਣੀ ਆ ਧੁੱਪ। ਸੋ ਸਬਜ਼ੀਆਂ ਕੱਟਣ ਤੋਂ ਬਾਅਦ ਇਹਨਾਂ ਨੂੰ ਮੈਂ ਇੱਕ ਵੱਖਰੀ ਵੱਖਰੀ ਟੋਕਰੀ ਵਿੱਚ ਰੱਖ ਦਿੱਤਾ ਆ ਅਤੇ ਤਾਂ ਕਿ ਜਿਹੜਾ ਇਹਨੂੰ ਚੰਗੀ ਤਰ੍ਹਾਂ ਧੁੱਪ ਲੱਗ ਸਕੇ ਅਤੇ ਇਹਨਾਂ ਦਾ ਵਿਚਲਾ ਜਿਹੜਾ ਪਾਣੀ ਆ ਉਹ ਚੰਗੀ ਤਰ੍ਹਾਂ ਸੁੱਕ ਜਾਵੇ, ਮਤਲਬ ਕਿ ਅਬਜ਼ਰਵ ਹੋ ਜਾਵੇ। ਸੋ ਮੈਂ ਟੋਕਰੀਆਂ ਵਿੱਚ ਪਾ ਕੇ ਇਹਨਾਂ ਨੂੰ ਛੱਤ 'ਤੇ ਲੈ ਕੇ ਜਾਣਾ ਸੀਗਾ, ਮਤਲਬ ਕਿ ਲੈ ਕੇ ਗਈ ਹਾਂ ਅਤੇ ਬਟ ਮੈਂ ਨਾ ਥੋੜ੍ਹੀ ਜਿਹੀ ਕਨਫਿਊਜ਼ ਹੋ ਗਈ ਸੀਗੀ ਕਿਉਂਕਿ ਨਾ ਕੋਠੇ ਦੇ ਉੱਤੇ ਧੁੱਪ ਬਹੁਤ ਜ਼ਿਆਦਾ ਤੇਜ਼ ਸੀਗੀ, ਇੰਨੀ ਜ਼ਿਆਦਾ ਗਰਮੀ ਲੱਗਦੀ ਪਈ ਸੀਗੀ। ਸੋ ਜੇ ਮੈਂ ਇਹਨਾਂ ਨੂੰ ਕੋਠੇ ਦੇ ਉੱਤੇ ਰੱਖ ਆਉਂਦੀ ਨਾ ਤਾਂ ਫਿਰ ਜਿਹੜਾ ਆ ਉਹ ਕੋਈ ਨਾ ਕੋਈ ਜਾਨਵਰ ਜਿਹੜਾ ਆ ਇਹਨਾਂ ਨਾਲ ਛੇੜਾਖਾਨੀ ਕਰਦਾ। ਬਿੱਲੀ ਜਿਹੜੀ ਆ ਉਹ ਆਰਾਮ ਨਾਲ ਜਿਹੜੀ ਇੱਥੇ ਆ ਜਾਂਦੀ ਆ। ਮੈਂ ਇਸ ਕਰਕੇ ਜਿਹੜਾ ਇੱਕ ਕੱਪੜੇ ਲੈ ਲਏ ਦੋ ਵੱਖੋ ਵੱਖਰੇ, ਉਹਨਾਂ ਨੂੰ ਗੰਢਾਂ ਮਾਰ ਕੇ ਜਿਵੇਂ ਇੱਕ ਝੋਲਾ ਹੁੰਦਾ ਨਾ ਉਵੇਂ ਬਣਾ ਕੇ ਅਤੇ ਉਹਦੇ ਵਿੱਚ ਜਿਹੜੀਆਂ ਸਬਜ਼ੀਆਂ ਆ ਉਹ ਪਾ ਦਿੱਤੀਆਂ ਕਿ ਇਹਨਾਂ ਨੂੰ ਜਿਹੜੀ ਆ ਉਹ ਥੋੜ੍ਹੀ ਜਿਹੀ ਧੁੱਪ ਲੱਗ ਜਾਊਗੀ ਅਤੇ ਜਦੋਂ ਅਸੀਂ ਧੁੱਪੇ ਬੈਠਾਂਗੇ ਤਾਂ ਟੋਕਰੀ ਵਿੱਚ ਪਾ ਕੇ ਫਿਰ ਥੋੜ੍ਹੀ ਬਹੁਤੀ ਜਿਹੜੀ ਧੁੱਪ ਆ ਲਵਾ ਲਵਾਂਗੇ। ਸੋ ਮੈਨੂੰ ਇਹ ਜਿਹੜਾ ਤਰੀਕਾ ਆ ਉਹ ਬੈਸਟ ਲੱਗਾ, ਨਾ ਤਾਂ ਕੋਈ ਜਾਨਵਰ ਇਹਨਾਂ ਨੂੰ ਛੇੜੂਗਾ ਅਤੇ ਦੂਜੀ ਗੱਲ ਆ ਕਿ ਮੈਨੂੰ ਵੀ ਟੈਨਸ਼ਨ ਨਹੀਂ ਹੋਊਗੀ, ਮੈਂ ਵੀ ਆਪਣਾ ਜਿਹੜਾ ਕੰਮ ਆ ਉਹ ਥੱਲੇ ਜਾ ਕੇ ਆਰਾਮ ਨਾਲ ਕਰ ਲਊਂਗੀ। ਨਹੀਂ ਤਾਂ ਜਿਹੜਾ ਆ ਸਾਨੂੰ ਇੱਕ ਜਾਣੇ ਨੂੰ ਜਿਹੜਾ ਆ ਉਹ ਕੋਠੇ 'ਤੇ ਲਾਗੇ ਬਹਿਣਾ ਹੀ ਪੈਂਦਾ ਆ। ਸੋ ਇਸ ਤੋਂ ਬਾਅਦ ਮੈਂ ਆ ਗਈ ਹਾਂ ਕਿਚਨ ਵਿੱਚ। ਸੋ ਜਿਹੜੀ ਰੈਸਪੀ ਦੀ ਅੱਜ ਮੈਂ ਰੈਸਪੀ ਬਣਾਉਣੀ ਆ ਉਹਦੀ ਤਿਆਰੀ ਹਾਲੇ ਵੀ ਚੱਲ ਰਹੀ ਆ। ਸੋ ਇਹ ਮੈਂ ਲਈ ਆ ਇਮਲੀ। ਇਹ ਜਿਹੜੀ ਇਮਲੀ ਆ, ਇਹ ਜਿਹੜਾ ਇੱਕ ਪੈਕਟ 250 ਗ੍ਰਾਮ ਦਾ ਸੀਗਾ। ਸੋ ਉਹਦੇ ਵਿੱਚੋਂ ਅੱਧੀ ਇਮਲੀ ਬਚੀ ਸੀਗੀ, ਉਹਨੂੰ ਮੈਂ ਗਰਮ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ ਆ 3 ਤੋਂ 4 ਘੰਟੇ ਵਾਸਤੇ। ਸੋ ਸੋ ਹੁਣ ਆ ਸ਼ਾਮ ਦਾ ਟਾਈਮ, ਕੋਈ 4 ਵਜੇ ਦਾ। ਦੁਪਹਿਰ ਦੇ ਟਾਈਮ ਵਿੱਚ ਮੈਂ ਕੋਈ ਵੀ ਵੀਡੀਓ ਰਿਕਾਰਡ ਨਹੀਂ ਕੀਤੀ। ਜਦੋਂ ਆਪਣਾ ਘਰ ਦਾ ਕੰਮ ਕਰਦੇ ਹੋਵੋ, ਫਿਰ ਬਾਰ-ਬਾਰ ਜਿਹੜਾ ਕੈਮਰਾ ਆ ਉਹ ਨਹੀਂ ਚੁੱਕਿਆ ਜਾਂਦਾ। ਸੋ ਦਾਲ ਜਿਹੜੀ ਆ ਉਹ ਭਿੱਜ ਗਈ ਆ, ਇਹਨੂੰ ਭਿਓਏ ਹੋਏ ਜਿਹੜਾ ਮੈਨੂੰ 5 ਘੰਟੇ ਹੋ ਗਏ ਸੀਗੇ। ਸੋ ਸਭ ਤੋਂ ਪਹਿਲਾਂ ਦਾਲ ਜਿਹੜੀ ਆ ਉਹਨੂੰ ਪੀਸ ਲਵਾਂਗੀ। ਸੋ ਦਾਲ ਨੂੰ ਜਿਹੜਾ ਆ ਮੈਂ ਪੋਣੀ ਦੇ ਨਾਲ ਜਿਹੜਾ ਆ ਉਹ ਚੰਗੀ ਤਰ੍ਹਾਂ ਛਾਣ ਛਾਣ ਕੇ ਮਿਕਸੀ ਜਾਰ ਵਿੱਚ ਪਾਇਆ ਆ, ਕਿਉਂਕਿ ਇਹਦੇ ਵਿੱਚੋਂ ਪਾਣੀ ਜਿਹੜਾ ਆ ਬਿਲਕੁਲ ਹੀ ਕੱਢ ਦੇਣਾ ਆ, ਇਹਦੇ ਵਿੱਚ ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ। ਸੋ ਮੈਂ ਦਾਲ ਨੂੰ ਇੱਕ ਵਾਰੀ ਵੀ ਪੀਸ ਸਕਦੀ ਸੀਗੀ, ਬਟ ਮੈਂ ਜਿਹੜਾ ਇਹਨੂੰ ਦੋ ਵਾਰ ਕਰਕੇ ਪੀਸਿਆ ਆ ਅਤੇ ਪੋਣੀ ਦੇ ਨਾਲ ਮੈਂ ਜਿਹੜੀ ਦਾਲ ਆ ਉਹ ਕੱਢੀ ਆ ਕਿ ਜਿਹੜਾ ਇਹਦਾ ਪਾਣੀ ਉਹ ਨਿਕਲ ਜਾਵੇ। ਫਿਰ ਮੈਂ ਅੱਧਾ ਮਤਲਬ ਕਿ ਜਿਹੜੀ ਕੜਛੀ ਸੀ ਨਾ, ਛੋਟੀ ਕੜਛੀ ਸੀਗੀ, ਉਹ ਇੱਕ ਕੜਛੀ ਇਹਦੇ ਵਿੱਚ ਪਾ ਕੇ ਦਾਲ ਨੂੰ ਜਿਹੜਾ ਉਹ ਦਰਦਰਾ ਜਿਹਾ ਪੀਸ ਲਿਆ ਆ। ਇਹ ਜਿਹੜੀ ਦਾਲ ਆ ਇਹਨੂੰ ਪੀਸਣ ਨੂੰ ਥੋੜ੍ਹਾ ਟਾਈਮ ਲੱਗਦਾ ਆ। ਸੋ ਫਿਰ ਇਹਦੇ ਵਿੱਚ ਮੈਂ ਪਾ ਦਿੱਤੀ ਆ ਇੱਕ ਹਰੀ ਮਿਰਚ ਅਤੇ ਦੋ ਛੋਟੇ ਛੋਟੇ ਟੁਕੜੇ ਜਿਹੜੇ ਅਦਰਕ ਦੇ ਆ। ਮਤਲਬ ਕਿ ਜਿਹੜਾ ਇੱਕ ਬੈਚ ਸੀਗਾ ਉਹ ਮੈਂ ਪਹਿਲਾਂ ਪੀਸ ਲਿਆ ਸੀਗਾ, ਜਿਹੜਾ ਦੂਸਰਾ ਬੈਚ ਆ ਨਾ ਉਹਦੇ ਵਿੱਚ ਮੈਂ ਹਰੀ ਮਿਰਚ ਅਤੇ ਅਦਰਕ ਜਿਹੜਾ ਉਹ ਪਾ ਕੇ ਅਤੇ ਇਸ ਦਾਲ ਨੂੰ ਵੀ ਜਿਹੜਾ ਆ ਉਹ ਮੈਂ ਪੀਸ ਲਿਆ ਆ। ਦਾਲ ਜਿਹੜੀ ਨੂੰ ਦਰਦਰਾ ਜਿਹਾ ਪੀਸਣਾ ਆ, ਜ਼ਿਆਦਾ ਮਤਲਬ ਕਿ ਬਿਲਕੁਲ ਬਰੀਕ ਨਹੀਂ ਪੀਸਣਾ, ਦਰਦਰਾ ਜਿਹਾ ਪੀਸਣਾ ਆ। ਸੋ ਦਾਲ ਨੂੰ ਜਿਹੜਾ ਆ ਹੁਣ ਮੈਂ ਕੱਢ ਲਿਆ ਆ ਇੱਕ ਡੂੰਘੇ ਵਿੱਚ। ਅਤੇ ਹੁਣ ਜਿਹੜਾ ਆ ਉਹ ਦਾਲ ਨੂੰ ਚੰਗੀ ਤਰ੍ਹਾਂ ਫੈਂਟ ਲੈਣਾ ਆ। ਦਾਲ ਦਾ ਜਿਹੜਾ ਟੈਕਸਚਰ ਆ ਉਹ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ, ਸਖਤ ਹੀ ਹੋਣਾ ਚਾਹੀਦਾ ਆ, ਜਿਵੇਂ ਕਿ ਮੈਂ ਤੁਹਾਨੂੰ ਦਿਖਾਇਆ। ਮਤਲਬ ਕਿ ਜਦੋਂ ਅਸੀਂ ਇਹਦੇ ਪਕੌੜੇ ਤਲੀਏ, ਉਹ ਜਿੱਦਾਂ ਪਕੌੜਿਆਂ ਦਾ ਹੁੰਦਾ ਨਾ ਉਵੇਂ ਦਾ ਹੀ ਹੋਣਾ ਚਾਹੀਦਾ ਆ। ਸੋ ਉਹਨੂੰ ਦਾਲ ਨੂੰ ਜਿਹੜਾ ਮੈਂ ਪੀਸ ਕੇ ਇੱਕ ਸਾਈਡ 'ਤੇ ਰੱਖ ਦਿੱਤਾ ਆ। ਸਭ ਤੋਂ ਪਹਿਲਾਂ ਮੈਂ ਜਿਹੜੀ ਉਹ ਬਣਾ ਲੈਣੀ ਆ ਕਾਂਜੀ। ਸੋ ਅੱਜ ਮੈਂ ਬਣਾਉਣ ਲੱਗੀ ਆ ਅੰਮ੍ਰਿਤਸਰ ਦੇ ਮਸ਼ਹੂਰ ਕਰਾਰੇ ਲੱਡੂ ਵੀ ਕਹਿੰਦੇ ਆ ਅਤੇ ਖੱਟੇ ਵਾਲੇ ਲੱਡੂ ਵੀ ਕਹਿੰਦੇ ਆ। ਸੋ ਦਾਲ ਜਿਹੜੀ ਉਹ ਮੈਂ ਪੀਸ ਕੇ ਇੱਕ ਸਾਈਡ 'ਤੇ ਰੱਖ ਦਿੱਤੀ ਆ। ਉਨੀ ਦੇਰ ਜਿਹੜਾ ਮੈਂ ਕਾਂਜੀ ਬਣਾਉਣੀ ਆ। ਸੋ ਕਾਂਜੀ ਬਣਾਉਣ ਵਾਸਤੇ ਜਿਹੜੀ ਇਮਲੀ ਆ ਨਾ ਉਹਦਾ ਮੈਂ ਪਲਪ ਕੱਢ ਲੈਣਾ ਆ। ਜਿਹੜਾ ਪਲਪ ਆ ਨਾ ਉਹ ਮਤਲਬ ਕਿ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਕੱਢ ਲੈਣਾ ਆ। ਮਤਲਬ ਕਿ ਇਹਦਾ ਜਿਹੜਾ ਬੀ ਆ ਨਾ ਉਹ ਚੰਗੀ ਤਰ੍ਹਾਂ ਵੱਖਰੇ ਹੋ ਜਾਣੇ ਚਾਹੀਦੇ ਆ। ਪਲਪ ਜਿਹੜਾ ਮੈਂ ਚੰਗੀ ਤਰ੍ਹਾਂ ਕੱਢ ਲਿਆ ਆ, ਜਿਹੜੇ ਬੀ ਉਹ ਮੈਂ ਸੁੱਟ ਦਿੱਤੇ ਆ ਅਤੇ ਇਹ ਜਿਹੜਾ ਪੂਰਾ ਪਲਪ ਆ ਨਾ 1.5 ਗਲਾਸ ਸੀਗਾ। ਸੋ 1.5 ਗਲਾਸ ਇਮਲੀ ਦਾ ਪਾਣੀ ਆ ਅਤੇ ਉਹਦੇ ਵਿੱਚ ਮੈਂ 1.5 ਗਲਾਸ ਹੀ ਜਿਹੜਾ ਆ ਦੂਸਰਾ ਪਾਣੀ ਪਾ ਦਿੱਤਾ, ਸਾਦਾ ਪਾਣੀ। ਅਤੇ ਹੁਣ ਮੈਂ ਜਿਹੜਾ ਇਹਨੂੰ ਟੇਸਟ ਕਰਕੇ ਵੇਖ ਲਿਆ ਆ ਅਤੇ ਹੁਣ ਟੇਸਟ ਦੇ ਅਕੋਰਡਿੰਗ ਹੀ ਜਿਹੜਾ ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾਉਣੀਆਂ, ਇਨਗਰੀਡੀਐਂਟ ਪਾਉਣੇ ਆ।
ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਕੁੱਟੀ ਹੋਈ ਲਾਲ ਮਿਰਚ ਪਾਈ ਆ, ਜੋ ਕਿ ਅੱਧਾ ਚਮਚ ਸੀਗੀ। ਫਿਰ ਅੱਧਾ ਚਮਚ ਕਾਲੀ ਮਿਰਚ ਪਾ ਦਿੱਤੀ ਆ, 2 ਚਮਚ ਜਿਹੜੇ ਆ ਉਹ ਖੰਡ ਦੇ ਪਾ ਦਿੱਤੇ ਆ, 1 ਚਮਚ ਜਿਹੜਾ ਸ਼ੱਕਰ ਦਾ ਪਾ ਦਿੱਤਾ ਆ। ਅਤੇ ਇਹਦਾ ਰੰਗ ਲਿਆਉਣ ਵਾਸਤੇ ਇਹਦੇ ਵਿੱਚ ਮੈਂ ਪਾ ਦਿੱਤਾ ਆ ਫੂਡ ਕਲਰ, ਜਿਹੜਾ ਕਿ ਜਲੇਬੀਆਂ ਵਾਲਾ ਰੰਗ ਹੁੰਦਾ ਆ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਆ। ਬਾਕੀ ਜਿਹੜਾ ਆ ਇਹ ਆਪਣੇ ਟੇਸਟ ਦੇ ਅਕੋਰਡਿੰਗ ਆ ਕਿ ਕਈ ਵਾਰੀ ਇਮਲੀ ਜਿਹੜਾ ਉਹ ਬਹੁਤ ਜ਼ਿਆਦਾ ਖੱਟੀ ਹੁੰਦੀ ਆ। ਫਿਰ ਇਹਦੇ ਵਿੱਚ ਮੈਂ ਪਾ ਦਿੱਤਾ ਆ ਥੋੜ੍ਹਾ ਜਿਹਾ ਚਿੱਟਾ ਨਮਕ ਅਤੇ ਅੱਧਾ ਚਮਚ ਕਾਲਾ ਨਮਕ। ਸੋ ਇਸ ਤੋਂ ਬਾਅਦ ਜਿਹੜਾ ਆ ਉਹ ਕੱਟਣੀਆਂ ਆ ਸਬਜ਼ੀਆਂ। ਸੋ ਸਬਜ਼ੀਆਂ ਦੇ ਵਿੱਚ ਮੈਂ ਮੂਲੀਆਂ ਦੇ ਪੱਤੇ ਆ ਉਹ ਲਏ ਆ ਅਤੇ ਉਹਨਾਂ ਨੂੰ ਜਿਹੜਾ ਆ ਉਹ ਬਰੀਕ ਬਰੀਕ ਕੱਟ ਲਿਆ ਆ। ਮੂਲੀਆਂ ਦੇ ਪੱਤਿਆਂ ਨੂੰ ਜਿਹੜਾ ਮੈਂ ਪਹਿਲਾਂ ਧੋ ਕੇ ਰੱਖ ਦਿੱਤਾ ਸੀ। ਵੱਡੇ ਪੱਤੇ ਨਹੀਂ ਲਏ, ਜਿਹੜੇ ਛੋਟੇ ਛੋਟੇ ਪੱਤੇ ਹੁੰਦੇ ਆ ਨਾ ਵਿੱਚ ਵਾਲੇ, ਉਹੀ ਲਏ ਆ। ਫਿਰ ਜਿਹੜੀਆਂ ਗਾਜਰਾਂ ਆ, ਇੱਕ ਗਾਜਰ ਲੈ ਕੇ ਉਹਨੂੰ ਵੀ ਮੈਂ ਲੈਂਥ ਵਾਈਜ਼ ਪਤਲਾ ਪਤਲਾ ਕੱਟ ਲਿਆ, ਜਿਵੇਂ ਕਿ ਆਪਾਂ ਲੱਡੂਆਂ ਦੇ ਵਿੱਚ ਖਾਂਦੇ ਆ ਨਾ ਉਵੇਂ ਦੀਆਂ। ਇੱਕ ਮੈਂ ਬਰੀਕ ਪਿਆਜ਼ ਕੱਟ ਲਿਆ ਆ, ਅੱਧੀ ਮੂਲੀ ਲੈ ਕੇ ਉਹਨੂੰ ਕੱਦੂਕਸ਼ ਕਰ ਲਿਆ ਆ ਅਤੇ ਹਰਾ ਧਨੀਆ ਆ ਉਹਨੂੰ ਵੀ ਮੈਂ ਜਿਹੜਾ ਉਹ ਬਰੀਕ ਬਰੀਕ ਕੱਟ ਲਿਆ ਆ। ਹੁਣ ਕਾਂਜੀ ਦੇ ਵਿੱਚ ਪਾ ਦਿੱਤੀਆਂ ਆ ਮੈਂ ਜਿਹੜੀਆਂ ਕੱਟੀਆਂ ਸੀ ਗਾਜਰਾਂ, ਗਾਜਰਾਂ ਮੈਂ ਸਾਰੀਆਂ ਪਾ ਦਿੱਤੀਆਂ ਆ। ਇੱਕ ਪਿਆਜ਼ ਕੱਟਿਆ ਸੀ, ਅੱਧਾ ਵਿੱਚੋਂ ਮੈਂ ਕਾਂਜੀ ਵਿੱਚ ਪਾ ਦਿੱਤਾ ਆ, ਅੱਧੀਆਂ ਹੀ ਮੂਲੀਆਂ ਜਿਹੜੀਆਂ ਉਹ ਇਹਦੇ ਵਿੱਚ ਪਾ ਦਿੱਤੀਆਂ ਆ ਅਤੇ ਮੂਲੀਆਂ ਦੇ ਪੱਤੇ ਪਾ ਦਿੱਤੇ ਆ ਅਤੇ ਨਾਲ ਹੀ ਪਾ ਦਿੱਤਾ ਆ ਹਰਾ ਧਨੀਆ। ਮੈਂ ਜਿੰਨਾ ਸਮਾਨ ਕੱਟਿਆ ਸੀ ਨਾ, ਗਾਜਰਾਂ ਮੈਂ ਸਾਰੀਆਂ ਪਾ ਦਿੱਤੀਆਂ ਸੀ, ਬਾਕੀ ਜਿਹੜੇ ਵੈਜੀਟੇਬਲਸ ਕੱਟੀਆਂ ਸੀ, ਸਬਜ਼ੀਆਂ ਕੱਟੀਆਂ ਸੀ, ਉਹਨਾਂ ਦਾ ਹਾਫ ਹਾਫ ਜਿਹੜਾ ਮੈਂ ਕਾਂਜੀ ਵਿੱਚ ਪਾ ਦਿੱਤਾ ਆ। ਅਤੇ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਜਿਹੜੀ ਲਾਲ ਮਿਰਚ ਹੋਰ ਪਾਈ ਸੀ ਕਿਉਂਕਿ ਮੈਨੂੰ ਘੱਟ ਲੱਗ ਰਹੀ ਸੀਗੀ। ਸੋ ਹੁਣ ਆ ਜਾਂਦੇ ਹਾਂ ਦਾਲ ਵਾਲੇ ਪਾਸੇ। ਕਾਂਜੀ ਬਣਾ ਕੇ ਮੈਂ ਇੱਕ ਸਾਈਡ 'ਤੇ ਰੱਖ ਦਿੱਤੀ ਆ। ਸੋ ਦਾਲ ਦੇ ਵਿੱਚ ਹੁਣ ਥੋੜ੍ਹਾ ਜਿਹਾ ਪਾਉਣਾ ਆ ਬੇਕਿੰਗ ਸੋਡਾ, ਜਿਹਨੂੰ ਕਿ ਮਿੱਠਾ ਸੋਡਾ ਵੀ ਬੋਲਦੇ ਆ, ਸਿਰਫ ਇੱਕ ਪਿੰਚ। ਅਤੇ ਸਵਾਦ ਅਨੁਸਾਰ ਪਾ ਦਿੱਤਾ ਆ ਨਮਕ ਅਤੇ ਥੋੜ੍ਹੇ ਜਿਹੇ ਪਾ ਦਿੱਤੇ ਆ ਮੂਲੀਆਂ ਦੇ ਪੱਤੇ ਅਤੇ ਹਰਾ ਧਨੀਆ। ਹੁਣ ਜਿਹੜਾ ਆ ਇਸ ਦਾਲ ਨੂੰ ਜਿਹੜਾ ਆ 2 ਮਿੰਟ ਵਾਸਤੇ ਚੰਗੀ ਤਰ੍ਹਾਂ ਫੈਟ ਲੈਣਾ ਆ ਕਿ ਜਿੰਨੀ ਦੇਰ ਇਹ ਫਲੱਫੀ ਜਿਹੀ ਨਹੀਂ ਬਣ ਜਾਂਦੀ, ਸਿਰਫ 2 ਮਿੰਟ ਹੀ ਫੈਟਣਾ ਆ। ਕਈ ਵਾਰੀ ਕੀ ਹੁੰਦਾ ਆ ਕਿ ਜਦੋਂ ਅਸੀਂ ਦਾਲ ਨੂੰ ਫੈਟਦੇ ਆ ਨਾ, ਤਾਂ ਦਾਲ ਦਾ ਜਿਹੜਾ ਟੈਕਸਚਰ ਆ ਉਹ ਪਤਲਾ ਹੋ ਜਾਂਦਾ ਆ। ਜੇ ਤੁਹਾਨੂੰ ਲੱਗੇ ਕਿ ਦਾਲ ਦਾ ਟੈਕਸਚਰ ਪਤਲਾ ਆ ਤਾਂ ਇਹਦੇ ਵਿੱਚ ਵੇਸਣ ਪਾ ਦਈਦਾ ਆ। ਸੋ ਮੈਨੂੰ ਲੱਗ ਰਿਹਾ ਸੀਗਾ ਕਿ ਦਾਲ ਦਾ ਟੈਕਸਚਰ ਜਿਹੜਾ ਆ ਉਹ ਥੋੜ੍ਹਾ ਪਤਲਾ ਹੋ ਗਿਆ ਆ, ਸੋ ਮੈਂ ਇਹਦੇ ਵਿੱਚ 2 ਚਮਚ ਜਿਹੜੇ ਆ ਉਹ ਵੇਸਣ ਦੇ ਪਾ ਦਿੱਤੇ ਸੀ। ਸੋ ਦਾਲ ਜਿਹੜੀ ਉਹ ਤਿਆਰ ਹੋ ਗਈ ਆ ਅਤੇ ਹੁਣ ਇਹਦੇ ਬਣਾ ਲੈਣੇ ਆ ਲੱਡੂ। ਪਾਣੀ ਦਾ ਹੱਥ ਲਗਾ ਕੇ ਅਤੇ ਸਾਰੇ ਲੱਡੂ ਜਿਹੜੇ ਆ ਉਹ ਮੈਂ ਤਲ ਲੈਣੇ ਆ।
ਲੱਡੂਆਂ ਨੂੰ ਜਿਹੜਾ ਆ ਉਹ ਮੀਡੀਅਮ ਹੀਟ ਦੇ ਉੱਤੇ ਤਲਣਾ ਆ। ਨਾ ਤਾਂ ਜਿਹੜਾ ਸੇਕ ਆ ਉਹ ਜ਼ਿਆਦਾ ਹੋਣਾ ਚਾਹੀਦਾ ਆ ਅਤੇ ਨਾ ਹੀ ਜਿਹੜਾ ਘੱਟ ਹੋਣਾ ਚਾਹੀਦਾ ਆ। ਅਤੇ ਜਦੋਂ ਲੱਡੂਆਂ ਦਾ ਬਾਹਰੋਂ ਕਲਰ ਥੋੜ੍ਹਾ ਜਿਹਾ ਗੋਲਡਨ ਹੋ ਗਿਆ ਨਾ, ਉਦੋਂ ਲੱਡੂ ਜਿਹੜੇ ਆ ਉਹ ਮਤਲਬ ਕਿ ਪਲੇਟ ਵਿੱਚ ਕੱਢ ਲੈਣੇ ਆ। ਇਹਨਾਂ ਨੂੰ ਪਕੌੜਿਆਂ ਵਾਂਗੂ ਜ਼ਿਆਦਾ ਨਹੀਂ ਤਲਣਾ, ਸਿਰਫ ਇਹਨਾਂ ਦਾ ਜਿਹੜਾ ਕਲਰ ਆ ਉਹ ਬਰਾਊਨ ਹੋ ਗਿਆ ਨਾ, ਮਤਲਬ ਕਿ ਹਲਕਾ ਗੋਲਡਨ ਹੋ ਗਿਆ ਨਾ, ਉਦੋਂ ਇਹਨਾਂ ਨੂੰ ਬਾਹਰ ਕੱਢ ਲੈਣਾ ਆ। ਹੁਣ ਜਿਹੜੇ ਬਾਜ਼ਾਰ ਦੇ ਲੱਡੂ ਹੁੰਦੇ ਆ ਨਾ, ਉਹ ਥੋੜ੍ਹੇ ਜਿਹੇ ਲਾਲਗੀ ਵਿੱਚ ਹੁੰਦੇ ਆ। ਉਹਨਾਂ ਨੇ ਦਾਲ ਵਿੱਚ ਜਿਹੜਾ ਆ ਫੂਡ ਕਲਰ ਪਾਇਆ ਹੁੰਦਾ ਆ, ਜਲੇਬੀਆਂ ਵਾਲਾ ਰੰਗ। ਅਗਰ ਤੁਸੀਂ ਵੀ ਜਲੇਬੀਆਂ ਵਾਲਾ ਰੰਗ ਇਹਦੇ ਵਿੱਚ ਪਾਉਣਾ ਚਾਹੁੰਦੇ ਹੋ, ਇਹਨੂੰ ਬਿਲਕੁਲ ਬਾਜ਼ਾਰ ਦੀ ਲੁੱਕ ਦੇਣ ਵਾਸਤੇ, ਤਾਂ ਤੁਸੀਂ ਪਾ ਸਕਦੇ ਹੋ, ਬਟ ਮੈਂ ਨਹੀਂ ਪਾਇਆ ਕਿਉਂਕਿ ਇਸ ਤਰ੍ਹਾਂ ਵੀ ਜਿਹੜੇ ਲੱਡੂ ਆ ਉਹ ਸਵਾਦ ਲੱਗਦੇ ਆ। ਕਲਰ ਦੇ ਨਾਲ ਸਵਾਦ ਵਿੱਚ ਕੋਈ ਚੇਂਜ ਨਹੀਂ ਆਉਂਦਾ, ਬਸ ਉਹਨਾਂ ਦੀ ਲੁੱਕ ਵਿੱਚ ਹੀ ਚੇਂਜ ਆਉਂਦਾ ਆ, ਬਟ ਸਵਾਦ ਵਿੱਚ ਕੋਈ ਫਰਕ ਨਹੀਂ ਪੈਂਦਾ। ਸੋ ਸਾਰੇ ਲੱਡੂ ਜਿਹੜੇ ਆ ਉਹ ਮੈਂ ਤਲ ਲਏ ਆ ਅਤੇ ਇਹਨਾਂ ਨੂੰ ਕੱਢ ਲਿਆ ਆ ਇੱਕ ਪਲੇਟ ਵਿੱਚ। ਸੋ ਹੁਣ ਵਾਰੀ ਆ ਲੱਡੂਆਂ ਨੂੰ ਖਾਣ ਦੀ। ਸੋ ਕਾਂਜੀ ਜਿਹੜੀ ਉਹ ਸਾਡੀ ਬਣ ਕੇ ਤਿਆਰ ਹੋ ਗਈ ਸੀਗੀ। ਮੈਂ ਤੁਹਾਨੂੰ ਪਹਿਲਾਂ ਲਾਸਟ ਵਿੱਚ ਦੱਸਿਆ ਸੀ ਨਾ ਕਿ ਮੈਂ ਇਹਦੇ ਵਿੱਚ ਥੋੜ੍ਹੀ ਜਿਹੀ ਲਾਲ ਮਿਰਚ ਹੋਰ ਪਾਈ ਸੀ, ਕਿਉਂਕਿ ਮੈਂ ਜਿਹੜਾ ਆ ਨਾ ਕਾਂਜੀ ਨੂੰ ਬਾਰ-ਬਾਰ ਟੇਸਟ ਕਰਕੇ ਵੇਖ ਰਹੀ ਸੀ। ਕਾਂਜੀ ਜਿਹੜੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਬਣਾਇਓ। ਕੁਛ ਲੱਡੂ ਜਿਹੜੇ ਆ ਉਹ ਮੈਂ ਇਸ ਤਰ੍ਹਾਂ ਹੀ ਜਿਹੜੇ ਕਾਂਜੀ ਵਿੱਚ ਪਾ ਦਿੱਤੇ ਸੀਗੇ ਅਤੇ ਕੁਛ ਲੱਡੂ ਜਿਹੜੇ ਆ ਉਹਨਾਂ ਨੂੰ ਮੈਂ ਪ੍ਰੈਸ ਕਰਕੇ ਪਾਇਆ ਸੀਗਾ। ਇੱਕ ਥਾਲੀ ਜਿਹੜੀ ਆ ਲੱਡੂਆਂ ਦੀ ਬਣ ਗਈ ਸੀ। ਅੱਧੇ ਮੈਂ ਜਿਹੜੇ ਉਹ ਕਾਂਜੀ ਵਿੱਚ ਪਾ ਦਿੱਤੇ ਸੀਗੇ ਅਤੇ ਅੱਧੇ ਮੈਂ ਜਿਹੜੇ ਉਹ ਸੁੱਕੇ ਰਹਿਣ ਦਿੱਤੇ ਸੀਗੇ। ਮੈਨੂੰ ਜਿਹੜਾ ਆ ਉਹ ਸੁੱਕੇ ਲੱਡੂ ਬਹੁਤ ਪਸੰਦ ਆ। ਜਦੋਂ ਮਤਲਬ ਕਿ ਮੈਨੂੰ ਲੱਡੂ ਜਿਹੜੇ ਬਹੁਤ ਦਿਲ ਕਰਦਾ ਆ ਖਾਣ ਨੂੰ, ਬਟ ਜਦੋਂ ਬਾਹਰ ਅਸੀਂ ਦੇਖਦੇ ਹਾਂ ਨਾ ਭਾਈਆਂ ਕੋਲੋਂ, ਕਈ ਵਾਰੀ ਉਹ ਨਾ ਉਹਨਾਂ ਨੂੰ ਢੱਕਿਆ ਨਹੀਂ ਹੁੰਦਾ, ਕਈ ਵਾਰੀ ਉਹ ਹੱਥ ਨਹੀਂ ਧੋਂਦੇ। ਇਸ ਕਰਕੇ ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਅੱਜ ਘਰ ਹੀ ਬਣਾਵਾਂ। ਅਤੇ ਕੁਝ ਲੱਡੂ ਜਿਹੜੇ ਆ ਉਹਨਾਂ ਨੂੰ ਮੈਂ ਤਵੇ ਉੱਤੇ ਸੇਕ ਲਿਆ ਆ ਅਤੇ ਹੁਣ ਇਹਨਾਂ ਦੀ ਕਰਾਂਗੀ ਪਲੇਟਿੰਗ। ਸੋ ਇੱਕ ਪਲੇਟ ਦੇ ਵਿੱਚ ਮੈਂ ਸੁੱਕੇ ਲੱਡੂ ਰੱਖੇ ਆ ਅਤੇ ਇੱਕ ਪਲੇਟ ਵਿੱਚ ਮੈਂ ਜਿਹੜੇ ਉਹ ਗਿੱਲੇ ਲੱਡੂਆਂ ਦੀ ਪਲੇਟ ਲਾਉਣੀ ਆ। ਜਿਹੜੇ ਸੁੱਕੇ ਲੱਡੂ ਆ ਉਹ ਮੇਰੇ ਵਾਸਤੇ ਆ ਅਤੇ ਗਿੱਲੇ ਲੱਡੂ ਜਿਹੜੇ ਆ ਉਹ ਮੇਰੇ ਹਸਬੈਂਡ ਵਾਸਤੇ ਸੀ। ਬੱਚਿਆਂ ਨੇ ਵੀ ਜਿਹੜੇ ਉਹ ਗਿੱਲੇ ਲੱਡੂ ਹੀ ਖਾਧੇ ਸੀਗੇ। ਅਤੇ ਇਹਦੇ ਉੱਤੇ ਜਿਹੜੀ ਹਰੀ ਚਟਨੀ ਅਤੇ ਮਿੱਠੀ ਚਟਨੀ ਆ ਨਾ, ਉਹ ਆਪਸ਼ਨਲ ਆ। ਜਿਹੜੇ ਲੱਡੂ ਆ ਉਹਨਾਂ ਉੱਤੇ ਮੈਂ ਕਾਂਜੀ ਪਾ ਕੇ ਮੂਲੀਆਂ ਪਾ ਦਿੱਤੀਆਂ ਆ ਅਤੇ ਗਾਜਰਾਂ ਤਾਂ ਆਲਰੇਡੀ ਵਿੱਚ ਹੀ ਹੈਗੀਆਂ ਸੀਗੀਆਂ। ਸੋ ਉੱਤੇ ਉੱਤੇ ਹਰੀ ਚਟਨੀ ਅਤੇ ਮਿੱਠੀ ਚਟਨੀ ਵੀ ਪਾ ਦਿੱਤੀ ਆ, ਜੋ ਕਿ ਬਿਲਕੁਲ ਆਪਸ਼ਨਲ ਆ। ਜ਼ਿਆਦਾਤਰ ਜਿਹੜਾ ਆ ਹਰੀ ਚਟਨੀ ਅਤੇ ਮਿੱਠੀ ਚਟਨੀ ਨਹੀਂ ਪਾਉਂਦੇ, ਬਟ ਮੇਰੇ ਕੋਲ ਸੀਗੀ, ਸੋ ਮੈਂ ਟੇਸਟ ਨੂੰ ਜਿਹੜਾ ਹੋਰ ਵਧਾਉਣ ਵਾਸਤੇ ਇਹਦੇ ਵਿੱਚ ਹਰੀ ਚਟਨੀ ਅਤੇ ਮਿੱਠੀ ਚਟਨੀ ਪਾ ਦਿੱਤੀ। ਸੋ ਲੱਡੂ ਜਿਹੜੇ ਆ ਬਹੁਤ ਹੀ ਟੇਸਟੀ ਬਣੇ ਸੀਗੇ, ਤੁਸੀਂ ਦੇਖ ਸਕਦੇ ਹੋ।
ਚਾਰ ਡੱਬੀਆਂ ਦੇ ਵਿੱਚ ਮੈਂ ਜਿਹੜੇ ਲੱਡੂ ਆ ਉਹ ਪੈਕ ਕਰ ਦਿੱਤੇ ਸੀਗੇ ਅਤੇ ਇਸ ਤੋਂ ਬਾਅਦ ਜਿਹੜਾ ਆ ਉਹ ਆਈ ਵਾਰੀ ਭਾਂਡੇ ਧੋਣ ਦੀ। ਇਹ ਆ ਰਾਤ ਦਾ ਟਾਈਮ, ਸੋ ਫਟਾਫਟ ਜਿਹੜੇ ਭਾਂਡੇ ਧੋਤੇ, ਕਿਉਂਕਿ ਲੱਡੂ ਬਣਾਉਣ ਤੋਂ ਬਾਅਦ ਨਾਲ ਹੀ ਡਿਨਰ ਦਾ ਟਾਈਮ ਹੋ ਗਿਆ ਸੀਗਾ। ਸੋ ਬਰਤਨ ਜਿਹੜੇ ਬਹੁਤ ਜ਼ਿਆਦਾ ਇਕੱਠੇ ਹੋ ਗਏ ਸੀਗੇ, ਸੋ ਮੈਂ ਫਿਰ ਜਿਹੜੇ ਉਹ ਬਰਤਨ ਧੋਤੇ। ਸੋ ਰਾਤ ਨੂੰ ਜਿਹੜਾ ਫਿਰ ਮੈਂ ਗਾਜਰਾਂ ਅਤੇ ਮੂਲੀਆਂ ਦਾ ਅਚਾਰ ਜਿਹੜਾ ਉਹ ਵੀ ਪਾ ਦਿੱਤਾ ਸੀਗਾ। ਲਾਈਟ ਚਲੇ ਗਈ ਸੀਗੀ ਅਤੇ ਵੀਡੀਓ ਰਿਕਾਰਡ ਨਹੀਂ ਹੋਈ। ਬਹੁਤ ਜਲਦੀ ਇਹ ਜਿਹੜਾ ਅਚਾਰ ਆ ਉਹ ਪੈ ਜਾਂਦਾ ਆ, ਬਿਲਕੁਲ ਵੀ ਟਾਈਮ ਨਹੀਂ ਜ਼ਿਆਦਾ ਲੱਗਦਾ, ਬਸ ਇਹਨਾਂ ਨੂੰ ਧੁੱਪ ਲਗਾਉਣ ਦਾ ਹੀ ਟਾਈਮ ਹੁੰਦਾ ਆ। ਫਿਰ ਅਚਾਰ ਨੂੰ ਠੰਡਾ ਹੋਣ 'ਤੇ ਮੈਂ ਕੱਚ ਦੇ ਜਿਹੜੇ ਜਾਰ ਵਿੱਚ ਪਾ ਦਿੱਤਾ ਸੀਗਾ। ਅਗਰ ਤੁਸੀਂ ਵੀ ਰੈਸਪੀ ਦੇਖਣੀ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਸੋ ਅੱਜ ਦੇ ਵਲੌਗ ਵਿੱਚ ਇਹੀ, I hope ਕਿ ਤੁਹਾਨੂੰ ਅੱਜ ਦੀ ਜਿਹੜੀ ਲੱਡੂ ਕਰਾਰੇ ਦੀ ਰੈਸਪੀ ਆ ਉਹ ਬਹੁਤ ਪਸੰਦ ਆਈ ਹੋਊਗੀ। ਤੁਸੀਂ ਵੀ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਟੇਸਟੀ ਜਿਹੜੇ ਲੱਡੂ ਆ ਬਣੇ ਸੀਗੇ ਔਰ ਬਹੁਤ ਹੀ ਸਵਾਦ ਆਇਆ। ਅਤੇ ਘਰ ਦੀ ਚੀਜ਼ ਵਿੱਚ ਜੋ ਬਰਕਤ ਹੁੰਦੀ ਆ ਨਾ, ਉਹਦਾ ਤਾਂ ਅਲੱਗ ਹੀ ਆਨੰਦ ਹੁੰਦਾ ਆ ਔਰ ਤੁਸੀਂ ਜਿਹੜਾ ਆ ਉਸ ਚੀਜ਼ ਨੂੰ ਰੱਜ ਕੇ ਖਾ ਸਕਦੇ ਹੋ। ਬਾਕੀ ਕਿਸ ਕਿਸ ਨੂੰ ਜਿਹੜਾ ਆ ਉਹ ਆਪਣੇ ਹੱਥ ਦੀ ਬਣੀ ਹੋਈ ਜਿਹੜੀ ਚੀਜ਼ ਆ ਉਹ ਪਸੰਦ ਆਉਂਦੀ ਆ ਅਤੇ ਕਿਸ ਕਿਸ ਨੂੰ ਬਾਜ਼ਾਰ ਦੀ ਬਣੀ ਹੋਈ ਚੀਜ਼ ਪਸੰਦ ਆਉਂਦੀ ਆ, ਇਹ ਵੀ ਮੈਨੂੰ ਮਤਲਬ ਕਿ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਅੱਜ ਦੇ ਵਲੌਗ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.